ਹੈਲੋ, ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ ਤੁਹਾਡੇ ਲਈ ਇੱਕ ਹੋਰ ਨਵੀਂ ਰੈਸਪੀ ਲੈ ਕੇ ਆਈ ਹਾਂ। ਅੱਜ ਆਪਾਂ ਕੀ ਬਣਾਵਾਂਗੇ? Veggie Chow Mein. ਤੇ ਇਹਦੇ ਲਈ ਆਪਾਂ ਨੂੰ ਕੀ ਕੀ ਸਮਾਨ ਦੀ ਲੋੜ ਹੈ? ਇਹਦੇ ਵਿੱਚ ਮੈਂ ਗ੍ਰੀਨ ਚਿੱਲੀ ਲਈ ਹੈ, ਇਹਦੇ ਵਿੱਚ ਗਾਰਲਿਕ ਐਂਡ ਜਿੰਜਰ, ਇਹਨਾਂ ਨੂੰ ਮੈਂ ਲੰਬਾ ਲੰਬਾ ਕੱਟ ਲਿਆ। ਹਰੀ ਪੈਪਰ ਲਈ ਹੈ, ਗ੍ਰੀਨ ਪੈਪਰ, ਰੈੱਡ ਪੈਪਰ। ਇਹਦੇ ਵਿੱਚ ਮੈਂ ਬੋਇਲ ਗਾਜਰਾਂ ਜਿਹੜੀਆਂ, ਉਹਨਾਂ ਨੂੰ ਛੋਟਾ ਛੋਟਾ ਕੱਟ ਲਿਆ। ਇਹ ਹੈਗੀ ਬਰੋਕਲੀ, ਇਹਦੇ ਵੀ ਮੈਂ ਛੋਟੇ ਛੋਟੇ ਕੱਟ ਲਿਆ। ਇਹ ਹੈਗੀ ਮੇਰੇ ਕੋਲ ਕੈਬੇਜ। ਕੈਬੇਜ ਨੂੰ ਵੀ ਮੈਂ ਲੰਬਾ ਲੰਬਾ, ਤੁਸੀਂ ਦੇਖਿਆ ਹੋਊਗਾ, ਨੂਡਲਸ ਵਾਂਗੂ ਕੱਟ ਲਿਆ। ਇਹਦੇ ਲਈ ਆਪਾਂ ਨੂੰ ਆਫ ਕੋਰਸ ਨੂਡਲਸ ਚਾਹੀਦੀਆਂ। ਇਹ ਮੈਂ ਇੱਥੋਂ ਸੁਪਰ ਸਟੋਰ ਤੋਂ ਲਈਆਂ, ਤੁਸੀਂ ਜਿੱਥੋਂ ਮਰਜ਼ੀ ਲੈ ਸਕਦੇ ਹੋ। ਤੁਸੀਂ ਕੋਈ ਵੀ ਨੂਡਲਸ ਇਨਸਟੈਂਟ ਜਿਹੜੀਆਂ ਯੂਜ਼ ਕਰ ਸਕਦੇ ਹੋ। ਨਾਲ ਆਪਾਂ ਨੂੰ ਚਾਹੀਦਾ ਵਾਈਟ ਵਿਨੇਗਰ, ਇਹਦੇ ਲਈ ਚਾਹੀਦੇ ਆ ਚਿੱਲੀ ਫਲੇਕਸ, ਇਹਦੇ ਲਈ soya sauce, hot sauce as you need, ketchup and of course salt and pepper. ਠੀਕ ਹੈ, ਮਿਲਦੇ ਹਾਂ ਆਪਾਂ ਫਿਰ। ਹਾਂਜੀ, ਸਭ ਤੋਂ ਪਹਿਲਾਂ ਕੀ ਕੀਤਾ, ਮੈਂ ਪਾਣੀ ਬੋਇਲ ਕਰ ਲਿਆ। ਇਸ ਪਾਣੀ ਦੇ ਵਿੱਚ ਆਪਾਂ ਥੋੜਾ ਜਿਹਾ ਆਇਲ ਪਾ ਦਾਂਗੇ। ਥੋੜਾ ਜਿਹਾ ਆਇਲ ਪਾ ਦਿੱਤਾ। ਇਹਦੇ ਨਾਲ ਕੀ ਆਪਾਂ ਕਰਾਂਗੇ? ਇਹਦੇ ਨਾਲ ਜਿਹੜੀਆਂ ਨੂਡਲਸ ਹੈਗੀਆਂ, ਇਹਨਾਂ ਨੂੰ ਬੋਇਲ ਕਰਨ ਵਾਸਤੇ ਰੱਖ ਲਾਂਗੇ। ਸਾਰੀਆਂ ਬੋਇਲ ਕਰਾਂਗੇ ਚੰਗੀ ਤਰ੍ਹਾਂ ਤੇ ਫਿਰ ਆਪਾਂ ਉਹ 'ਚ ਪਾ ਲਾਂਗੇ। There you go. ਇਹ ਸਾਰੀਆਂ ਬੋਇਲ ਕਰਨ ਲਈ ਰੱਖ ਦਿੱਤੀਆਂ। ਨਾਲ ਆਪਾਂ ਇਹਦੇ ਨਾਲ ਕੀ ਪਾਵਾਂਗੇ? ਥੋੜਾ ਜਿਹਾ ਸਾਲਟ, ਜਿਹੜਾ ਉਹ ਇਹਦੇ ਨਾਲ ਫਿਰ ਆ ਜਾਏਗਾ। ਤੇ ਆਪਾਂ ਇਹਨੂੰ ਦਿੰਨੇ ਢੱਕ ਤੇ ਫਿਰ ਆਪਾਂ ਦੂਜੀਆਂ ਚੀਜ਼ਾਂ ਨੂੰ ਪਹਿਲਾਂ ਫਰਾਈ ਕਰਦੇ ਹਾਂ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਜਿੰਜਰ ਗਾਰਲਿਕ ਇਹ 'ਚ ਪਾ ਦਾਂਗੇ ਤੇ ਉਹਦੇ ਨਾਲ ਇਹਨਾਂ ਨੂੰ ਥੋੜੀ ਦੇਰ ਆਪਾਂ ਫਰਾਈ ਕਰਾਂਗੇ, ਬਹੁਤ ਥੋੜਾ, 2-3 ਮਿੰਟ, ਬਹੁਤ ਲੰਮੇ ਸਮੇਂ ਲਈ ਨਹੀਂ ਰੱਖਣਾ ਆਪਾਂ ਨੇ। ਤੇ ਜਦੋਂ ਇਹ ਥੋੜਾ ਜਿਹਾ ਜਿਹੜਾ ਗਾਰਲਿਕ ਹੈਗਾ ਉਹ ਥੋੜਾ ਜਿਹਾ ਹੋ ਗਿਆ, ਸਿਰਫ 2 ਮਿੰਟ ਆਪਾਂ ਰੱਖਦੇ ਹਾਂ ਤੇ ਫਿਰ ਆਪਾਂ ਪਾਵਾਂਗੇ ਨੈਕਸਟ ਚੀਜ਼। ਹਾਂਜੀ, ਇਹ ਦੇਖੋ, ਹੁਣ ਥੋੜਾ ਜਿਹਾ ਆਪਣਾ ਜਿਹੜਾ ਗਾਰਲਿਕ ਤੇ ਜਿੰਜਰ ਥੋੜਾ ਜਿਹਾ ਵਧੀਆ ਹੋ ਗਿਆ। ਹੁਣ ਇਸ ਤੋਂ ਬਾਅਦ ਸਭ ਤੋਂ ਪਹਿਲਾਂ ਕੀ ਪਾਵਾਂਗੇ ਅਸੀਂ? ਕੈਰਟਸ। ਕੈਰਟਸ ਨੂੰ ਥੋੜਾ ਜਿਹਾ ਟਾਈਮ ਲੱਗਦਾ, ਇਹਨਾਂ ਨੂੰ ਵੀ 2-3 ਮਿੰਟ ਹੀ ਕਰਾਂਗੇ, ਕਿਉਂਕਿ ਕੈਰਟਸ ਜਿਹੜੀਆਂ ਹੈਗੀਆਂ ਉਹ ਥੋੜੀਆਂ ਕਰੰਚੀ ਹੀ ਵਧੀਆ ਲੱਗਦੀਆਂ। ਹਾਂਜੀ, ਹੁਣ ਤੁਸੀਂ ਦੇਖਦੇ ਹੋਵੋਗੇ ਇਹ ਜਿਹੜੀਆਂ ਆਪਣੀਆਂ ਕੈਰਟਸ ਹੈਗੀਆਂ, ਇਹ ਥੋੜੀਆਂ ਜਿਹੀਆਂ ਭੁੱਜ ਗਈਆਂ। ਇਹਨਾਂ ਨੂੰ ਆਪਾਂ 2-3 ਮਿੰਟ ਹੀ ਰੱਖਿਆ। ਉਸ ਤੋਂ ਬਾਅਦ ਆਪਾਂ ਕੀ ਪਾਵਾਂਗੇ? ਕੈਬੇਜ।
ਇਹਦੇ ਵਿੱਚ ਲੋਟਸ ਆਫ ਕੈਬੇਜ ਪਾਈ ਹੈ। ਜਿਹੜੀ ਕੈਬੇਜ ਹੈਗੀ ਆ ਜਾਂ ਆਲ ਦਾ ਵੈਜੀਸ, ਕੋਈ ਵੀ ਵੈਜੀਸ ਪਾ ਸਕਦੇ ਹੋ। ਜਿਹੜੀਆਂ ਵੈਜੀਸ ਇਹਦੇ ਵਿੱਚ ਪਾ ਕੇ ਤੇ ਇਹ ਬਹੁਤ ਜ਼ਿਆਦਾ ਵਧੀਆ ਹੋ ਜਾਣੀ, ਇਹਨੇ ਥੋੜ੍ਹੀਆਂ ਜਿਹੀਆਂ ਮਸ਼ੀ ਹੋ ਜਾਣਾ, ਘਟ ਜਾਣਾ, ਤੇ ਬਹੁਤ ਜ਼ਿਆਦਾ ਨਹੀਂ ਰਹਿਣੀਆਂ ਕਿਉਂਕਿ ਥੋੜ੍ਹੇ ਜਿਹੇ ਭੁੱਜਣ ਤੋਂ ਬਾਅਦ ਘਟ ਜਾਣਗੀਆਂ। ਹਾਂਜੀ, ਹੁਣ ਤੁਸੀਂ ਦੇਖੋਗੇ ਮੈਨੂੰ 2 ਕੁ ਮਿੰਟ ਹੋਏ ਆ ਇਹ ਜਿਹੜੀ ਕੈਬੇਜ ਹੈਗੀ ਆ ਉਹਨੂੰ ਭੁੰਨਦੇ ਹੋਏ, ਤੇ ਨਾਲ ਹੀ ਹੁਣ ਆਪਾਂ ਜਿਹੜੀਆਂ ਬਾਕੀ ਸਾਰੀਆਂ ਹੀ ਵੈਜੀਟੇਬਲ ਹੈਗੀਆਂ ਉਹ ਸਾਰੀਆਂ ਪਾ ਦੇਵਾਂਗੇ। ਤੇ ਮੈਂ green pepper, red pepper, as you like, ਵੀ ਜਿਹੜੀ ਪਹਿਲਾਂ ਪਾਉਣੀ ਬਾਅਦ ਚੋਂ ਪਾਉਣੀ, ਉਹਦਾ ਕੋਈ ਚੱਕਰ ਨਹੀਂ ਹੈਗਾ। ਨਾਲ ਹੀ ਮੈਂ ਬਰੋਕਲੀ ਪਾ ਦਿੱਤੀ ਤੇ ਇਹਨਾਂ ਨੂੰ ਹੁਣ ਅਸੀਂ ਸਾਰਿਆਂ ਨੂੰ ਥੋੜ੍ਹੀ ਦੇਰ 2-4 ਮਿੰਟ ਵਾਸਤੇ ਫਿਰ ਇੱਦਾਂ ਹੀ ਹਾਈ ਹੀਟ ਤੇ ਆਪਾਂ ਕਰੰਚੀ ਕਰਾਂਗੇ। ਹਾਂਜੀ, ਹੁਣ ਇਹ ਸਬਜ਼ੀਆਂ ਥੋੜ੍ਹੀ ਦੇਰ ਹੋ ਗਈ ਮੈਨੂੰ ਭੁੰਨਦਿਆਂ ਨੂੰ। ਇਹਦੇ ਵਿੱਚ ਅਕੋਰਡਿੰਗ ਟੂ your taste ਤੁਸੀਂ ਨਮਕ ਪਾਉਣਾ, ਪਰ ਨਮਕ ਥੋੜ੍ਹਾ ਘਟਾ ਕੇ ਹੀ ਰੱਖਿਓ ਕਿਉਂਕਿ ਜਿਹੜਾ ਆਪਾਂ ਨੇ ਸੋਇਆ ਸੌਸ ਪਾਣੀ ਆ ਉਹਦੇ ਵਿੱਚ ਵੀ ਨਮਕ ਹੁੰਦਾ। ਤੇ ਨਾਲ ਆਪਾਂ ਨੇ ਬਲੈਕ ਪੈਪਰ ਪਾ ਦਿੱਤੇ। ਹਾਂਜੀ, ਹੁਣ ਤੁਸੀਂ ਦੇਖਿਆ ਇਹਦੀਆਂ ਜਿਹੜੀਆਂ ਨੂਡਲਸ ਹੈਗੀਆਂ ਉਹ ਚੰਗੀ ਤਰ੍ਹਾਂ ਉਬਲ ਚੁੱਕੀਆਂ ਤੇ ਹੁਣ ਆਪਾਂ ਇਹਨਾਂ ਨੂੰ ਡਰੇਨ ਕਰ ਲੈਂਦੇ ਹਾਂ। ਹਾਂਜੀ, ਹੁਣ ਦੇਖੋ ਮੈਂ ਸਭ ਤੋਂ ਪਹਿਲਾਂ ਥੋੜ੍ਹਾ ਜਿਹਾ ਵਿਨੀਗਰ ਪਾਇਆ ਇਹਦੇ ਵਿੱਚ, ਤੇ ਵਿਨੀਗਰ ਦੇ ਵਿੱਚ ਕੀ ਮੈਂ ਪਾਉਂਗੀ, ਥੋੜ੍ਹੀ ਜਿਹੀ ਸੋਇਆ ਸੌਸ। ਇਹਨਾਂ ਨੂੰ ਸਾਰਿਆਂ ਨੂੰ ਮੈਂ ਰਲਾ ਕੇ ਨਾ ਫਿਰ ਇਕੱਠੀਆਂ ਪਾ ਦੂੰਗੀ। ਇਹਦੇ ਵਿੱਚ ਹੀ ਮੈਂ ਥੋੜ੍ਹੀ ਜਿਹੀ ਕੈਚਅਪ ਪਾ ਦੂੰਗੀ। ਇਹਦੇ ਵਿੱਚ ਹੀ ਮੈਂ ਥੋੜ੍ਹੀ ਜਿਹੀ ਚਿੱਲੀ ਪਾ ਦੂੰਗੀ, ਚਿੱਲੀ ਸੌਸ। ਤੁਸੀਂ ਪਾਉਣੀ ਹੈ ਪਾ ਲਓ, ਨਹੀਂ ਪਾਉਣੀ ਹੈ ਐਜ਼ you ਵਿਸ਼। ਮੈਂ ਥੋੜ੍ਹੀ ਜਿਹੀ ਲਾਈਕ ਕਰਦੀ ਹਾਂ ਤੇ ਮੈਂ ਪਾ ਦਿੰਦੀ ਹਾਂ। ਤੇ ਨਾਲ ਹੀ ਇਹਦੇ ਵਿੱਚ ਕੀ ਮੈਂ ਪਾਉਂਗੀ, ਥੋੜ੍ਹੇ ਜਿਹੇ ਚਿੱਲੀ ਫਲੇਕਸ। ਤੇ ਇਹਨਾਂ ਨੂੰ ਆਪਾਂ ਸਾਰਿਆਂ ਨੂੰ ਮਿਕਸ ਕਰਕੇ ਫਿਰ ਉਹ 'ਚ ਪਾਵਾਂਗੇ। ਹਾਂਜੀ, ਇਹਦੇ ਵਿੱਚ ਮੈਂ ਸਭ ਤੋਂ ਪਹਿਲਾਂ ਜਿਹੜੀਆਂ ਆਪਣੀਆਂ ਗ੍ਰੀਨ ਪੈਪਰ ਕੱਟੀਆਂ ਸੀਗੀਆਂ ਮੈਂ ਉਹ ਪਾਤੀਆਂ। ਇਹ ਜੇ ਤੁਸੀਂ ਚਿੱਲੀਜ਼ ਜਿਹੜੀਆਂ ਹੈਗੀਆਂ ਉਹ ਮੈਂ ਪਾ ਦਿੱਤੀਆਂ ਆ, ਚਿੱਲੀਜ਼, ਗ੍ਰੀਨ ਚਿੱਲੀਜ਼। ਤੇ ਜੇ ਤੁਹਾਨੂੰ ਆਪਣਾ ਕੀ ਕਹਿੰਦੇ ਹੈਗੇ ਆ ਚੰਗੀਆਂ ਲੱਗਦੀਆਂ ਤੁਸੀਂ ਪਾ ਸਕਦੇ ਹੋ, ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ ਜੇ ਤੁਸੀਂ ਹੌਟ ਸੌਸ ਪਾ ਲਈ ਹੈ। ਤੇ ਮੈਂ ਥੋੜ੍ਹੀਆਂ ਜਿਹੀਆਂ ਸਪਾਈਸੀ ਲਾਈਕ ਕਰਦੀ ਹਾਂ, ਇਸ ਕਰਕੇ ਮੈਂ ਪਾ ਲਈ ਹੈ। ਹਾਂਜੀ, ਹੁਣ ਮੈਂ ਇਹਦੇ ਵਿੱਚ ਜਿਹੜੀਆਂ ਨੂਡਲ ਸੀਗੀਆਂ ਉਹ ਸਾਰੀਆਂ ਵਿੱਚ ਪਾ ਦਿੱਤੀਆਂ। ਇਹ ਦੇਖੋ, ਮੈਂ ਹੁਣ ਸਾਰੀਆਂ ਵਿੱਚ ਨੂਡਲਸ ਪਾ ਲਈਆਂ ਸੀਗੀਆਂ ਤੇ ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦੇਵਾਂਗੇ। ਮਿਕਸ ਕਰਨ ਤੋਂ ਬਾਅਦ ਜਿਹੜੀ ਆਪਾਂ ਸੌਸ ਜਿਹੜੀ ਤਿਆਰ ਕੀਤੀ ਸੀਗੀ ਉਹ ਮੈਂ ਹੁਣੇ ਹੀ ਇਹਦੇ ਵਿੱਚ ਪਾ ਦੇਵਾਂਗੀ ਤੇ ਫਿਰ ਹੌਲੀ ਹੌਲੀ ਇਹਨੂੰ 2-3 ਮਿੰਟ ਹੀ ਰੱਖਾਂਗੀ ਐਂਡ we are done. ਆਹ ਸਾਰੀ ਸੌਸ ਵਿੱਚ ਪਾਤੀ, ਇਹ ਸਾਰੇ ਪਾਸੇ ਨੂਡਲਸ ਤੇ ਸਾਰੀਆਂ ਵੈਜੀਟੇਬਲਸ ਨੂੰ ਲੱਗ ਜਾਣੀਆਂ ਤੇ ਫਿਰ ਆਪਾਂ ਦੱਸਦੇ ਹਾਂ ਫਾਈਨਲ ਲੁੱਕ ਵਾਸਤੇ। ਹਾਂਜੀ, ਹੁਣ ਤੁਸੀਂ ਦੇਖਦੇ ਰਹੋਗੇ ਵੀ ਜਿਹੜੀ ਸਾਰੀ ਸੌਸ ਸਾਰਾ ਕੁਝ ਵਿੱਚ ਰਲ ਗਿਆ ਤੇ ਹੁਣ ਆਪਾਂ ਤੁਹਾਨੂੰ ਖਾਣ 'ਚ ਬਹੁਤ ਸਵਾਦ ਲੱਗਦੀ ਹੈ, ਤੁਸੀਂ ਵੀ ਬਣਾ ਕੇ ਦੇਖਿਓ। ਤੇ ਆਪਾਂ ਹੁਣ ਪਲੇਟਿੰਗ ਕਰਕੇ ਦੱਸਦੇ ਹਾਂ। ਹਾਂਜੀ, ਇਹ ਹੈਗੀ ਜੀ ਮੇਰੀ ਫਾਈਨਲ ਲੁੱਕ। ਤੇ ਜੇ ਤੁਹਾਨੂੰ ਚੰਗਾ ਲੱਗੀ ਖਾ ਕੇ, ਮੈਨੂੰ ਪਲੀਜ਼ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਸਬਸਕ੍ਰਾਈਬ ਕਰਿਓ। ਤੇ ਪਲੀਜ਼ ਦੱਸਿਓ ਕਿਵੇਂ ਦੀ ਲੱਗੀ ਤੇ ਕਮੈਂਟ ਜ਼ਰੂਰ ਕਰਿਓ, ਤਾਂ ਹੀ ਮੈਨੂੰ ਤੁਹਾਡੇ ਕਮੈਂਟਾਂ ਤੋਂ ਪਤਾ ਲੱਗ ਸਕਦਾ ਵੀ ਤੁਹਾਨੂੰ ਕਿਹੜੀ ਚੀਜ਼ ਜ਼ਿਆਦਾ ਪਸੰਦ ਆਈ ਹੈ ਤੇ ਉਹਦੇ ਵਰਗੀਆਂ ਚੀਜ਼ਾਂ ਮੈਂ ਹੋਰ ਲੈ ਕੇ ਆਉਂਗੀ। ਤਾਂ ਫਿਰ ਇੱਕ ਨਵੀਂ ਵੀਡੀਓ ਦੇ ਨਾਲ ਆਪਾਂ ਮਿਲਾਂਗੇ ਨੈਕਸਟ ਟਾਈਮ, ਤੇ ਤਦ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ ਜੀ।